ਬੁੜੀਆਂ ਨੇ ਉਹ ਪਾਣੀ 'ਚ ਦੀ ਤੁਰ ਕੇ ਜਾਂਦੀਆਂ ਠੰਡ 'ਚ ਦੀ, ਹਨਾ ਯਾਰ। ਕਿੱਡਾ ਵੱਡਾ ਮੰਨ ਲਓ ਹਨਾ ਪਿੰਡ ਨੂੰ, ਮੰਨ ਲਓ ਐਡਾ ਵੱਡੀ ਲਾਹਨਤ ਪਿੰਡ ਨੂੰ ਹਨਾ, ਵੀ ਇਹ ਗੱਲ ਕੋਈ ਵੀ ਨਹੀਂ ਰੋਕ ਸਕਿਆ ਹਨਾ। ਵੀ ਮੰਨ ਲਾ ਵੀ ਕੋਈ ਵੀ ਨਹੀਂ ਯਾਰ ਬੰਦਾ ਇੱਕ। ਆ ਬਾਈ ਆਹ ਦੇਖ ਲਓ, ਆਹ ਜਿਹੜਾ ਖਾਲ ਆ, ਖਾਲ ਪਿੰਡ ਨੂੰ ਜਾਂਦਾ ਹਨਾ। ਇਹ ਬੰਦਾ ਖੜਾ, ਇਹਦਾ ਸਾਹਮਣੇ ਘਰ ਦਿੰਦਾ ਮਾੜਾ ਦਿਖਾਈ, ਸਾਹਮਣੇ ਘਰ, ਸਾਹਮਣੇ ਇਹਦਾ ਘਰ ਆ। ਉੱਥੋਂ ਉੱਥੋਂ ਲੈ ਕੇ ਆਹ ਖਾਲ ਦੇ ਵਿੱਚ ਦੀ ਇਹ ਸਿਆਲੋ ਸਿਆਲ ਤੇ ਹੁਣ ਤੁਰ ਕੇ ਆਉਂਦਾ, ਸਾਹਮਣੇ ਪਿੰਡ 'ਚ ਜਾਂਦਾ।
ਬਾਹਰ।
ਤੇ ਜਿਹੜੀ ਉਹ ਪਹੀ ਆ ਸਰਕਾਰੀ ਨੱਬੀ ਵੀ ਆ, ਉਹ ਇਹਨਾਂ ਦੇ ਘਰ ਦੇ ਕੋਲੋਂ ਦੀ ਲੰਘਦੀ ਆ ਸਰਕਾਰੀ, ਉਹ ਰੋਕੀ ਬੈਠੇ ਆ। ਤੇ ਜੇ ਉਹ ਚੱਲਦੀ ਆ ਤਾਂ ਇਹਦਾ ਮੰਨ ਲਓ ਉੱਥੋਂ ਦੀ ਪਿੰਡ ਦੇ ਵਿੱਚ ਜਾਣਾ ਸਹੀ ਆ ਹਨਾ। ਤੇ ਆ ਉਹ ਬੰਦ ਕਰਤੀ ਸਾਰੀ ਇਹਨਾਂ ਨੇ, ਤੇ ਆਹ ਖਾਲ ਦੇ ਵਿੱਚ ਹੀ ਆ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਮੰਨ ਲਓ ਉਹਨੂੰ ਕਿਹਨੇ ਅਧਿਕਾਰ ਦੇਤਾ ਵੀ ਉਹ ਇਹ ਕਹਿ ਦੇਵੇ ਵੀ ਮੈਂ ਆਹ ਪਹੀ ਆਹ ਥਾਂ ਛੱਡਤਾ, ਇਹ ਮੈਂ ਤਾਂ ਰੋਕ ਲਈ। ਮੰਨ ਲਓ ਆ ਆ ਆਹ ਹਾਲਤ ਆ ਬੰਦੇ ਦੀ। ਸੋ ਇਸ ਕਰਕੇ ਬਾਈ ਤੁਸੀਂ ਦੇਖ ਲਓ ਗਲਤ ਕੌਣ ਆ, ਝੂਠ ਸੱਚਾ ਕੌਣ ਆ। ਕੋਈ ਵੀ ਹੋਵੇ ਬਾਈ, ਤੁਹਾਡਾ ਰਿਸ਼ਤੇਦਾਰ ਵੀ ਹੋਵੇ ਭਲਾ, ਐਡਾ ਵੱਡਾ ਜ਼ੁਲਮ ਦਾ ਯਾਰ ਜਮੀ ਨਹੀਂ ਕਰਨਾ ਚਾਹੀਦਾ। ਉਹਦਾ ਬੰਦਾ ਯਾਰ ਤੂੰ ਉਹਦੇ ਮਨ 'ਚ ਕਿੰਨੀ ਕਿੰਨੀ ਨਫ਼ਰਤ ਹੋਊ ਇਹਨਾਂ ਪ੍ਰਤੀ ਯਾਰ। ਇੱਕ ਪਹੀ ਤੋਂ ਨਹੀਂ ਦੋ ਪੈਰ ਲੰਘਣੀ ਆ, ਫਿਰ ਐਡਾ ਵੱਡੀ ਭੈਣ ਚੋ ਗੱਲ ਕੀ ਹੁੰਦੀ ਯਾਰ ਜਿਹੜਾ ਲੰਘਣ ਨਹੀਂ ਦੇ ਰਿਹਾ। ਕੀ ਆ ਤੁਸੀਂ ਆਪਦੇ ਦਿਮਾਗ ਨਾਲ ਤੁਸੀਂ ਸੋਚ ਕੇ ਕਮੈਂਟਾਂ 'ਚ ਦੱਸ ਦਿਓ। ਮੇਰਾ ਤਾਂ ਦਿਮਾਗ ਇੱਥੇ ਮੈਂ ਮੈਂ ਆਪਦੇ ਮੂੰਹੋਂ ਕੁਛ ਨਹੀਂ ਕਹਿੰਦਾ, ਫਿਰ ਸਾਨੂੰ ਕਹਿ ਦਿੰਦੇ ਹੋ ਤੁਸੀਂ। ਆਹ ਹੁਣ ਇੱਥੋਂ ਦੀ ਖਾਲ ਦੇ ਵਿੱਚ ਹੀ ਆਉਂਦਾ ਆ ਆ ਆ ਬੀਬੀਆਂ ਆਉਂਦੀਆਂ ਨੇ, ਦੇਖੀ ਇਹ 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 ਪਹੀ ਆਪਣੀ ਇਹ
ਹਾਂ ਹਾਂ, ਆ ਮੋਬਾਈਲ ਫੜ ਲਈ। ਨਹੀਂ, ਬੰਦ ਹੁੰਦੀ ਹੈ।
ਪਹੀ ਤਾਂ ਬੰਦ ਹੁੰਦੀ ਆ। ਆਹ ਦੇਖ ਲੈ ਬਾਈ, ਇਦੋਂ ਬਾਅਦ ਪਹੀ ਬੰਦ ਹੋ ਜਾਂਦੀ। ਦੇਖਿਆ ਦਿਖਾ ਦੀ, ਇੱਥੋਂ ਪਹੀ ਬੰਦ ਹੋ ਜਾਂਦੀ ਆ।
ਹਾਂਜੀ।
ਹਾਂ, ਇੱਥੋਂ ਇੱਥੋਂ ਪਹੀ ਬੰਦ ਹੋ ਜਾਂਦੀ ਆ। ਆਹ ਹੁਣ ਜਿਹੜੀ ਭੈਣ ਆ ਤੁਰ ਕੇ ਆਈ ਆ, ਮੰਨ ਲਾ ਬੱਚਾ ਤੇ ਆ ਭੈਣ ਆ, ਇਹ ਹੁਣ ਪਾਣੀ ਦੇ ਵਿੱਚ ਹੀ ਤੁਰ ਕੇ ਘਰੇ ਜਾਣਗੇ। ਇਹ ਛੇ ਸਾਲ ਤੋਂ ਲਗਾਤਾਰ ਚੱਲ ਰਿਹਾ ਪਿੰਡ ਦੇ ਵਿੱਚ। ਕਿਸੇ ਸਰਪੰਚ ਨੂੰ, ਕਿਸੇ ਮੈਂਬਰ ਨੂੰ, ਕਿਸੇ ਐਮ ਐਲ ਏ ਨੂੰ, ਕਿਸੇ ਨੂੰ ਨਹੀਂ ਯਾਰ ਦਰਦ ਆਇਆ। ਤੇ ਇਹ ਹਿਸਾਬ ਲਾ ਲਓ ਵੀ ਯਾਰ ਸਾਰਾ ਪਿੰਡ ਮਰ ਗਿਆ। ਠੀਕ ਆ, ਹੁਣ ਇੱਥੇ ਤੁਸੀਂ ਦੇਖ ਲਓ ਵੀ ਬੋਲਣਾ ਬਣਦਾ ਕਿ ਨਹੀਂ ਬਣਦਾ। ਸੋ ਇਸ ਗੱਲ ਤੇ ਭਰਾਵੋ ਪਹਿਰਾ ਦਿਓ। ਜਿਹੜੇ ਵੀ ਬੰਦੇ, ਜਿਹੜੇ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਜਿੱਦੇ ਇਕੱਠ ਰੱਖਿਆ, ਡਟ ਕੇ ਸਾਥ ਦਿਓ। ਅਸੀਂ ਉੱਥੋਂ ਦੀ ਪਹੀ ਕਢਾ ਕੇ ਹਟਾਂਗੇ। ਜੇ ਨਾ ਨਿਕਲੀ ਅਸੀਂ ਜਿਹੜਾ ਕੋ ਕਰਨਾ ਪਿਆ ਜਾਂ ਜੋ ਕਰਨਾ ਪਿਆ, ਰੋਡ ਜਾਮ ਕਰਨਾ ਪਿਆ, ਅਸੀਂ ਕਰਾਂਗੇ ਬਾਈ। ਜੇ ਇਹ ਇਹ ਜ਼ੁਲਮ ਨਾ ਰੋਕਿਆ ਨਾ ਅਸੀਂ ਅਸੀਂ ਉਦੋਂ ਗਾਂਹ ਨਹੀਂ ਵੱਧ ਸਕਦੇ, ਅਸੀਂ ਰੋਕਾਂਗੇ ਬਾਈ। ਜਿਹੜੇ ਮੰਨ ਲਾ ਸਾਡੇ ਦੇ ਪਰਚੇ ਦੇਣੇ ਤੇ ਸੱਦ ਕਰਨਾ ਕਰ ਲਿਓ, ਤਿਆਰੀ ਕਰ ਲਓ। ਵੀਹ ਤਰੀਕ ਤੋਂ ਬਾਅਦ ਅਸੀਂ ਟਾਈਮ ਰੱਖਿਆ, ਉਦੋਂ ਪਹਿਲਾਂ ਜੇ ਹੱਲ ਹੁੰਦਾ ਐਮ ਐਲ ਏ ਸਾਹਿਬ ਜਾਂ ਕੋਈ ਵੀ ਬੰਦਾ ਆ ਕੇ ਵਿੱਚ ਪੈ ਕੇ ਇਹਨਾਂ ਦਾ ਮਸਲਾ ਹੱਲ ਕਰਾ ਦਿਓ, ਇਹਨਾਂ ਨੂੰ ਸੰਤੁਸ਼ਟ ਕਰਾ ਦਿਓ, ਕਹਿ ਦੇਣ ਵੀ ਸਾਨੂੰ ਇਨਸਾਫ ਮਿਲ ਗਿਆ। ਨਹੀਂ ਬਾਈ, ਹੁਣ ਅਸੀਂ ਇਹ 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 ਪੂਰਾ ਵੱਡੇ ਪੱਧਰ ਤੇ ਪ੍ਰਚਾਰ ਕਰਾਂਗੇ। ਫੇਰ ਕੋਈ ਇਹ ਨਾ ਕਹੇ ਗੱਲ ਛੋਟੀ ਸੀ, ਗੱਲ ਵੱਡੀ ਬਣਾਤੀ। ਇਹਨਾਂ ਨੂੰ ਪੁੱਛ ਕੇ ਦੇਖੋ, ਆ ਮੀਂਹ ਪਈ ਜਾਂਦਾ ਫੁੱਲ ਮੀਂਹ, ਸਾਡੇ ਕੋਟ ਪੈ ਠੰਡ ਲੱਗੀ ਜਾਂਦੀ ਆ ਮੀਂਹ 'ਚ ਫੁੱਲ 'ਚ। ਆਹ ਬੰਦੇ ਦੇ ਕੱਪੜੇ ਨੀਕਰ ਪਾਈ ਆ, ਉਹ ਵਿਚਾਰੇ ਨੇ ਲੱਤ ਰਬੜ ਦੀ ਲਾਈ ਆ ਤੇ ਨੀਕਰ 'ਚ ਹੁਣ ਉੱਥੋਂ ਜਾਊਗਾ। ਆਹ ਬੁੜੀਆਂ, ਉਹ ਜਵਾਕ ਦੀ ਉਮਰ ਦਿਖਾ ਦੇ, ਤੇ ਉਧਰ ਘਰੇ ਜਾਣਗੇ ਪਾਣੀ 'ਚ ਹੀ ਤੁਰ ਕੇ। ਤੇ ਤੁਸੀਂ ਇਹ ਦੇਖ ਲਓ ਵੀ ਜਦੋਂ ਉਹ ਮਾਘ ਦਾ ਮਹੀਨਾ ਸੀ, ਜਨਵਰੀ ਫਰਵਰੀ ਦਾ ਮਹੀਨਾ ਸੀ, ਉਦੋਂ ਇਹ ਬੰਦਾ ਪਾਣੀ 'ਚ ਤੁਰ ਕੇ ਜਾਂਦਾ ਸੀ। ਤੇ ਇਹਦੀਆਂ ਮੰਨ ਲਓ ਇਹਦਾ ਪਰਿਵਾਰ ਜਿਹੜੀਆਂ ਇੱਕ ਵੀ ਬੰਦਾ ਪਿੰਡ 'ਚ, ਸਾਰੇ ਪਿੰਡ ਨੂੰ ਪਤਾ ਇਹ ਮਸਲਾ ਵੀ ਦੇਖ ਲਓ ਆਹ ਬੰਦਿਆਂ ਤੋਂ ਹੱਲ ਨਹੀਂ ਹੋਇਆ। ਪੰਚਾਇਤ ਨੇ ਵੋਟਾਂ ਤੋਂ ਪਹਿਲਾਂ ਕਿਹਾ, ਇਹਨਾਂ ਨੇ ਕਿਹਾ ਸਾਡੀ ਇੱਕ ਹੀ ਮੰਗ ਆ। ਲੈ ਦੇਖ ਲਓ ਯਾਰ ਹਨਾ, ਫਿਰ ਕਹਿੰਦਾ ਗਰੀਬਾਂ ਨੂੰ ਐ ਕਰਦੇ ਆ, ਕਹਿੰਦੇ ਸਾਡੀ ਇੱਕ ਹੀ ਮੰਗ ਆ ਵੀ ਸਾਡੀ ਉਹ ਪਹੀ ਛਡਾ ਦਿਓ। ਪੰਚਾਇਤ ਕਹਿੰਦੀ ਛਡਾ ਦਾਂਗੇ, ਉਸ ਤੋਂ ਬਾਅਦ ਪੰਚਾਇਤ ਝੱਗਾ ਚੱਕ ਗਈ। ਇੱਕ M L A M L A ਕਹਿੰਦਾ ਛੱਡ ਦੇ ਭੋਲਾ ਸਿਓ, ਤੇ ਉਹ ਉਹ ਕਹਿੰਦੇ ਮੁੜ ਕੇ ਬੋਲੇ ਹੀ ਨਹੀਂ। ਐਮ ਐਲ ਏ ਜਿਹੜਾ ਮੈਸਰਖਾਨੇ ਵਾਲਾ, ਇਹ ਵੀ ਚੁੱਪ ਕਰਕੇ ਲੰਘ ਗਿਆ। ਸੋ ਐਮ ਐਲ ਏ ਨੂੰ, ਪ੍ਰਸ਼ਾਸਨ ਨੂੰ ਬੇਨਤੀ ਆ ਬਾਈ, ਇਹ ਪਹੀ ਸਰਕਾਰੀ ਆ, ਕਿਸੇ ਕੋਲ ਅਧਿਕਾਰ ਨਹੀਂ ਰੋਕਣ ਦਾ। ਤਾਂ ਇਹ ਆ ਜਿਹੜੀ ਇਹਨੂੰ ਪਹੀ ਨੂੰ ਛੁਡਾ ਦੇ। ਵੀਹ ਤਰੀਕ ਤੱਕ ਦਾ ਸਾਡੇ ਕੋਲ ਟਾਈਮ ਆ, ਵੀਹ ਤਰੀਕ ਤੋਂ ਪਹਿਲਾਂ ਮਸਲਾ ਹੱਲ ਕਰ ਦਿਓ, ਨਹੀਂ ਉਸ ਤੋਂ ਬਾਅਦ ਅਸੀਂ ਕੋਈ ਪ੍ਰੋਗਰਾਮ ਲੀਕ ਕੇ ਤਾਂ ਆਪਦਾ ਪ੍ਰੋਟੈਸਟ ਕਰਾਂਗੇ। ਇਹ ਸਾਡੀ ਮਜਬੂਰੀ ਆ, ਸਾਡਾ ਸ਼ੌਂਕ ਨਹੀਂਗਾ, ਮਜਬੂਰੀ ਆ ਸਾਡੀ ਭਰਾਵੋ। ਕਿਸੇ ਕੋਲ ਸਮਾਂ ਨਹੀਂਗਾ, ਇਹਨਾਂ ਲੋਕਾਂ ਨੇ ਹੁਣ ਸਮਾਂ ਕੱਢਿਆ, ਕੋਈ ਕੰਮ ਤੋਂ ਆਏ, ਕਿੱਥੋਂ ਅਸੀਂ ਐਡੀ ਦੂਰ ਚੱਲ ਕੇ ਆਏ। ਆ ਮੁੰਡਾ ਫੋਨ ਤੇ ਵੀਡੀਓ ਬਣਾ ਅੰਮ੍ਰਿਤਸਰ ਚੱਲ ਕੇ ਆਇਆ, ਲੱਕੀ ਮਿੱਤਰ ਆ ਮੇਰਾ। ਬੰਦੇ ਨੇ ਜਦੋਂ ਵੀਡੀਓ ਦੇਖੀ ਨਾ ਵੀ ਐਂ ਕਰਕੇ ਹੈਂਡੀਕੈਪਟ ਬੰਦਾ ਤੁਰਿਆ ਆਉਂਦਾ, ਮੇਰੇ ਕੋਲ ਘਰੇ ਆਇਆ ਅੱਜ ਹਫ਼ਤੇ ਛੇ ਮਹੀਨੇ ਬਾਅਦ ਘਰੇ ਆਇਆ, ਤੇ ਬੰਦੇ ਨੇ ਵੀਡੀਓ ਦੇਖੀ, ਮੈਨੂੰ ਕਹਿੰਦਾ ਚੱਲ ਸੋਨੀ ਚੱਲ ਗਿਆ ਆਪਾਂ, ਮੈਂ ਤੇਰੇ ਨਾਲ ਚੱਲਦਾ ਗੱਡੀ ਲੈ ਕੇ। ਆ ਬੰਦਾ ਨਾਲ ਆਇਆ। ਇਹ ਇਹ ਹੁੰਦਾ ਯਾਰ ਇਨਸਾਨੀਅਤ, ਬੰਦਾ ਜਾਣਦਾ ਵੀ ਨਹੀਂਗਾ। ਪਰ ਮੈਂ ਗੱਲ ਕਰਦਾ ਵੀ ਜਿਹੜੇ ਇਨਸਾਫ ਪਸੰਦ ਲੋਕ ਆ ਪਿੰਡ ਦੇ ਵੀ, ਆ ਦਿੱਖ ਪਿੰਡ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਜਿਹੜੇ ਸਹੀ ਨੇ, ਸੱਚੇ ਨੇ, ਇਮਾਨਦਾਰ ਨੇ, ਗੁਰਬਾਣੀ ਨੂੰ ਮੰਨਦੇ ਨੇ, ਗੁਰੂਆਂ ਨੂੰ ਮੰਨਦੇ ਨੇ, ਉਹ ਸਾਰੇ ਇੱਥੇ ਸਾਥ ਦਿਓ ਪਰਿਵਾਰ ਦਾ ਤੇ ਇਲਾਕੇ ਦੇ ਬੰਦੇ ਵੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਧੰਨਵਾਦ। ਹੂੰ ਅੱਛਾ
ਉੱਥੇ ਜ਼ਿਮੀਂਦਾਰਾਂ ਦੇ ਸਾਨੂੰ ਕਿਤੇ ਨਹੀਂ ਲੰਘਣ ਦਿੰਦੇ। ਬਹੁਤ ਸਾਲ ਹੋ ਗਏ, ਮੈਨੂੰ ਚਾਲੀ ਸਾਲ ਹੋ ਗਏ ਹੁਣ ਤੇ ਇੱਥੇ ਆਈ ਨੂੰ।
ਪਹਿਲਾਂ ਹੋਰ ਘਰ ਰੁਕਦੀ ਸੀ ਪਹੀ।
ਉਹ ਮੇਰੇ ਆਈ ਤੋਂ ਪਹੀ ਚਾਲੂ ਸੀ।
ਅੱਛਾ,
ਹਾਂ, ਹੁਣ ਇਹਨਾਂ ਨੇ ਜ਼ਿਮੀਂਦਾਰਾਂ ਨੇ ਮੱਟ ਕੇ ਬੰਦ ਕਰ ਲਈ।
ਕਾਰਨ ਕੀ ਲੱਗਦਾ ਤੁਹਾਨੂੰ ਵੀ ਕਾਹਤੋਂ ਇਹ ਲੰਘਣ ਦਿੰਦੇ?
ਲੰਘਣ ਦਿੰਦੇ ਕਿ ਤੁਹਾਨੂੰ ਪਹੀ ਇੱਥੋਂ ਦੀ ਹੈ ਹੀ ਨਹੀਂ, ਕਿਧਰੇ ਦੀ ਹੋਰ ਦੀ ਆਓ। ਜਦੋਂ ਮੇਰੇ ਹੁੰਦੇ ਦੀ ਪਹੀ ਸੀ, ਹੁਣ ਮੇਰੇ ਸਾਡੇ ਤਾਂ ਕੋਈ ਮਗਰ ਨਹੀਂ ਲੱਗਦਾ।
ਸੋਰੀ ਸਹੀ ਬੰਦੇ ਨਾ।
ਪਹੀ ਤਾਂ ਸਾਡੇ ਆਈਆਂ ਤੋਂ ਸੀ ਬਾਈ, ਇਹ ਤਾਂ ਪਹਿਲਾਂ ਦੀ ਆਈ ਹੈ ਬੁੜੀ, ਪਹੀ ਤਾਂ ਸਾਡੇ ਆਈਆਂ ਤੋਂ ਲੰਘਦੀਆਂ ਸੀ ਅਸੀਂ।
ਤੇ ਪਿੰਡ ਦੇ ਵਿੱਚੋਂ ਹਾਂ ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਤੁਸੀਂ ਕਿਸੇ ਪਿੰਡ ਦੇ ਕਿਸੇ ਬੰਦੇ ਨੇ ਤੁਹਾਡਾ ਸਾਥ ਨਹੀਂ ਦਿੱਤਾ?
ਹਾਂ, ਸਾਨੂੰ
ਬਥੇਰਾ
ਕੋਈ ਨਹੀਂ ਬਾਈ, ਵੋਟਾਂ ਲੈ ਜਾਂਦੇ ਆ
ਵੋਟਾਂ ਲੈਣ ਵੇਲੇ ਸਾਡੇ ਜਾਂਦੇ ਆ।
ਬਥੇਰਾ ਵੋਟਾਂ ਜਦੋਂ ਵੋਟਾਂ ਲੈਣ ਆਉਂਦੇ, ਜਦੋਂ ਵੋਟਾਂ ਲੈਣ ਆਉਂਦੇ ਆ ਉਦੋਂ ਕਹਿੰਦੇ ਬਾਈ ਤੁਹਾਨੂੰ ਪਹੀ ਦਵਾ ਦਾ।
ਸਾਥੋਂ। ਹਾਂ, ਵੋਟਾਂ ਲੈ ਜਾਂਦੇ ਆ ਤੇ ਸਾਡੀ ਕੋਈ ਨਹੀਂ ਸੁਣਦਾ।
ਜਦੋਂ ਵੋਟਾਂ ਕਿਵੇਂ?
ਜਦੋਂ ਵੋਟਾਂ ਲੈਣ ਆਉਂਦੇ ਆ ਸਰਪੰਚ, ਉਦੋਂ ਕਹਿੰਦੇ ਮਾਈ ਤੁਹਾਨੂੰ ਪਹੀ ਦਵਾ ਦਾਂਗੇ।
ਹਾਂ, ਉਦੋਂ ਕਹਿ ਦਿੰਦੇ ਆ
ਪਹਿਲਾਂ ਤੁਹਾਡਾ
ਮਗਰੋਂ ਵੋਟਾਂ ਲੈ
ਦਵਾ ਦਾਂਗੇ।
ਹੱਲ ਕਰਾਂਗੇ, ਫੇਰ ਵੋਟਾਂ ਲਵਾਂਗੇ।
ਕੇ ਮਗਰੋਂ ਅੰਦਰ ਵੜ ਜਾਂਦੇ, ਕੋਈ ਘਰੇ ਨਹੀਂ।
ਅੱਛਾ, ਪਹਿਲਾਂ
ਮੁੜ ਕੇ ਜਦੋਂ ਮੈਂਬਰ ਸਰਪੰਚ ਬਣ ਜਾਂਦੇ, ਮੁੜ ਕੇ ਕੌਣ ਪੁੱਛਦਾ ਸਾਨੂੰ ਜੀ?
ਸੱਠ ਸਾਲ ਦੀ ਚੱਲਦੀ ਸੀ ਜੀ ਪਈ ਪਹਿਲਾਂ ਇਹ।
ਮੁੜ ਕੇ ਕੋਈ ਸਾਨੂੰ ਪੁੱਛਦਾ ਨਹੀਂ।
ਕੋਈ ਜਿੱਤੇ ਕੋਈ ਹਰੇ, ਅਸੀਂ ਤਾਂ ਵੋਟ ਪਾਉਣੀ ਆ।
ਹਾਂ, ਤੇ ਮੁੜ ਕੇ ਸਾਨੂੰ ਪਹੀ ਨਹੀਂ ਦਿੰਦੇ।
ਜਿੱਤ ਹਾਰ ਤਾਂ ਹੁਣ ਕਰਮਾਂ ਦੀ ਹੈ।
ਆਹ ਦੇਖ ਲਓ ਬਾਈ, ਤੁਹਾਡੇ ਸਾਹਮਣੇ ਆ ਵੀ ਵੋਟਾਂ ਤੋਂ ਪਹਿਲਾਂ ਅਸੀਂ ਕਿੰਨਾ ਪਿੱਟਦੇ ਆ ਤੁਹਾਨੂੰ, ਕਿੰਨਾ ਪਿੱਟਦੇ ਆ ਵੀ ਬਾਈ ਕੋਈ ਬੰਦਾ ਉੱਥੋਂ ਤੱਕ ਹੀ ਹੁੰਦਾ ਜਿੱਥੋਂ ਤੱਕ ਉਹਨੇ ਵੋਟਾਂ ਲੈ ਲਈਆਂ।
ਸਰਪੰਚ ਸਾਹਿਬ ਆਉਂਦੇ ਆ ਉਹ ਵੀ।
ਆਹ ਸਾਰੀਆਂ ਮਾਵਾਂ ਖੜੀਆਂ, ਮੈਂ ਨਹੀਂ ਕਹਿ ਰਿਹਾ ਕਿ ਵੋਟਾਂ ਤੋਂ ਪਹਿਲਾਂ ਸਰਪੰਚ ਨੇ ਕਿਹਾ ਵੀ ਇਸ ਤੁਹਾਡਾ ਮਸਲਾ ਹੱਲ ਕਰਾਂਗੇ। ਤੇ ਹੁਣ ਆਹ ਪਈ ਪਹੀ ਦਿਖਾ ਦੇ, ਇਧਰੋਂ ਆਉਂਦੀ ਆ ਪਹੀ, ਅੱਧੀ ਤਾਂ ਇਸ ਘਰ ਨੇ ਦਰਖਤ ਲਾ ਕੇ ਰੋਕੀ ਵੀ ਆ, ਅੱਧੀ ਪਰਲੇ ਘਰ ਨੇ ਰੋਕ ਲਈ ਦਰਖਤ ਲਾ ਕੇ, ਪਹੀ ਉਹ ਰੋਕੀ ਵੀ ਆ ਇੱਥੋਂ ਤੱਕ।
ਹਾਂ, ਕੋਈ ਨਹੀਂ ਕਰਦਾ।
ਉਸ ਤੋਂ ਬਾਅਦ ਆਹ ਮੁੜਦੀ ਆ, ਆਹ ਗਿਆਰਾਂ ਕਿੰਨੀ ਗਿਆਰਾਂ ਗਿਆਰਾਂ ਫੁੱਟ ਆਹ ਪਹੀ ਹੈ ਜਿਹੜੀ ਉੱਧਰ ਨੂੰ ਜਾਂਦੀ ਆ ਖੇਤਾਂ ਨੂੰ, ਉੱਧਰ ਨੂੰ ਜਾਂਦੀ ਆ।
ਗਿਆਰਾਂ ਫੁੱਟ ਹੈ ਜੀ।
ਤੇ ਤੁਸੀਂ ਆਹ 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 ਦੱਸ ਦੇ ਬਾਈ, ਇੱਧਰ ਨਿਗਾਹ ਮਰਾ ਦੇ, ਆਹ ਗਿਆਰਾਂ ਫੁੱਟ ਲੱਗਦੀ ਆ?
ਨਹੀਂ ਭਾਈ, ਇਹ ਤਾਂ ਤਿੰਨ ਕੁ ਫੁੱਟ ਲੱਗਦੇ ਨੇ।
ਹੈ ਤਿੰਨ ਫੁੱਟ ਨਾ।
ਹਾਂਜੀ।
ਬਾਕੀ ਆ ਬਾਈ ਘਰ ਵਾਲੇ ਨੇ ਵਿੱਚ ਲੈ ਲਈ ਤੇ ਇੱਥੋਂ ਬੰਦ ਕਰਤੀ, ਇਦੋਂ ਪਿੱਛੇ ਪਹੀ ਤੇ ਸਰਕਾਰੀ ਤੇ।
ਤੇ ਆਹ ਪ੍ਰਧਾਨ ਜੀ, ਆਹ ਕਮਰਾ ਫਿਰ ਇਹਨਾਂ ਨੇ ਵਿੱਚ ਹੀ ਪਾਤਾ।
ਹਾਂ, ਇਦੋਂ ਪਿੱਛੇ ਜਿਹੜੀ ਪਹੀ ਆ ਉਹ ਚ ਦੋ ਘਰਾਂ ਨੇ ਅੱਧੇ ਇਹਨੇ ਲਾ ਲਏ, ਅੱਧੇ ਉਹਨੇ ਲਾ ਲਏ, ਠੀਕ ਆ।
ਹਾਂਜੀ ਜੀ। ਵੀ ਕੰਧ ਲਾ ਕੇ ਸਾਰਾ ਕੁਝ ਬੰਦ ਕਰਤਾ, ਦਰਖਤ ਲਾ ਕੇ।
ਇਹ ਪਹੀ ਹੈ ਜਿਹੜੀ ਇਹ ਉਹ ਧੁਰ ਤੱਕ ਆ ਜਿਹੜੇ ਬਾਈ ਮਜ਼ਦੂਰ ਖੜੇ ਨੇ, ਆ ਆ ਉਹਨਾਂ ਦੇ ਖੇਤ ਆ। ਇਹ ਇਹ ਉਹਨਾਂ ਦੇ ਖੇਤਾਂ ਨੂੰ ਪਹੀ ਜਾਂਦੀ ਹੈ, ਇਹਨਾਂ ਨੇ ਬੰਦ ਕਰਤੀ ਇੱਥੋਂ ਸਾਰੀ, ਉਧਰ ਖੇਤਾਂ ਨੂੰ ਜਾਂਦੀ ਸਾਰੀ, ਇੱਧਰ ਵੀ ਬੰਦ ਕਰਤੀ ਰੋਕ ਕੇ। ਉਧਰ ਜਿਹੜਾ ਬਾਲੀ ਆ ਉਹਦੇ ਜਿਹੜੇ ਜੇ ਬਲੀ ਉਹ ਜਿਹੜੇ ਉਹ ਉਧਰ ਉਹ ਜਾਂਦਾ, ਉਧਰ ਕੋਈ ਪਹੀ ਜਾਂਦੀ ਆ ਅਸਲ 'ਚ?
ਨਾ ਜੀ, ਉਧਰ ਨਹੀਂ, ਖਾਲ ਵੀ ਲੰਘਦਾ।
ਉਧਰ ਖਾਲ ਦੇ ਵਿੱਚ ਹੀ ਲੰਘਦਾ ਉਹ। ਆਹ ਅਸਲ 'ਚ ਮੁੱਦਾ ਜਿਹੜੀ ਆਹ ਪਹੀ ਆ ਇਹ ਇਹਨਾਂ ਦੇ ਖੇਤਾਂ ਨੂੰ ਆਉਂਦੀ ਆ। ਇੱਥੋਂ ਜਿਹੜਾ ਮਤਲਬ ਜਿਹੜਾ ਫਿਰ ਬਾਪੂ ਬਲੀ ਦਾ ਜਗ੍ਹਾ ਗੀ, ਉੱਥੋਂ ਫਿਰ ਉਹ ਇੰਨੀ ਜਿਹੜਾ ਰੂਟ ਆ ਇਹ ਇੱਥੇ ਇੱਥੇ ਤੱਕ ਬਣਦੀ ਹੈ ਬਈ।
ਹਾਂਜੀ ਹਾਂ ਭਾਈ, ਇਹ ਸਾਡੀ ਆਪਦੀ ਛੱਡੀ ਹੋਈ ਜੀ ਮੂਹਰੇ ਤਾਂ।
ਅੱਛਾ, ਉਹ ਤੁਸੀਂ ਛੱਡ ਸਕਦੇ ਹੋ ਨਾ।
ਹਾਂ, ਇਹ ਸਰਕਾਰੀ ਪਹੀ ਹੈ ਜੀ।
ਮਤਲਬ ਆਹ ਸਰਕਾਰੀ ਜਿਹੜੀ ਇਹਨਾਂ ਨੇ ਗਲੀ ਇਹ ਇਹਨਾਂ ਨੇ ਬੰਦ ਕਰਤੀ ਬਈ ਇਹ ਗਲੀ ਇੱਧਰ ਦੀ ਹੋ ਕੇ ਲੱਕੀ ਉਹ ਸਾਹਮਣੇ ਚਾਨਣਾ ਮਰਾ ਦੇ ਮਾੜਾ ਜਿਹਾ।
ਹਾਂ,
ਆਇਓ ਹੋਵੇ ਪ੍ਰਧਾਨ ਖੜਾ। ਹਾਂਜੀ
ਕੈਮਰਾ ਲੈ ਪਰੇ ਕਰ, ਕਿਹੜਾ ਕਿਹੜਾ ਕਿਉਂ ਦਿਖਾਉਂਦਾ ਇਹ? ਕਿਹੜਾ ਦਿਖਾਉਂਦਾ ਕਿੱਥੇ ਪਈ ਸਰਕਾਰੀ?
ਆਹ ਤੇ ਆਹ ਤੇ ਪਹੀ ਆ ਨਾਲ ਜਾਂਦੀ ਹੈ।
ਹਾਂ, ਨਾਲ ਜਾਂਦੀ ਹੈ।
ਬੰਦ ਕਰ, ਬੰਦ ਕਰ ਦੇ, ਬੰਦ ਇਹਦੀ ਵੀਡੀਓ ਬਣਾ
ਹਾਂ
ਹਾਂ, ਫਿਰ ਗਾਹਾਂ ਛੱਡ ਦਿਓ। ਗੱਲ ਸੁਣੋ, ਬਾਜ ਕੱਟਣੀ
ਬਾਈ। ਉਹੀ ਜਿਹੀ ਗੱਲ ਨਾ ਕਰੀ ਸਾਡੇ ਨਾਲ।
ਨਹੀਂ। ਨਹੀਂ, ਮੈਂ ਥੋੜੀ ਨਹੀਂ ਕਰਦਾ,
ਬਾਈ,
ਹਾਂ ਦੱਸ।
ਮੈਂ ਕਹਿੰਦਾ ਗੱਲ ਤਾਂ ਮਾੜੀ ਗੱਲ ਸੁਣ ਲੈ।
ਗੱਲ ਪਿਆਰ ਨਾਲ ਉਹੀ ਗੱਲ ਨਾ।
ਉਹਦੀ ਗੱਲ ਕਰਦਾ ਉਸ ਨਾਲ।
ਹਾਂ, ਕੋਈ
ਹਾਂ ਦੱਸ ਦੱਸ,
ਨਾ ਹੀ ਕਰਾਂਗੇ ਵੀਡੀਓ।
ਹਾਂ ਹਾਂ, ਬੋਲ।
ਤੂੰ ਮੇਰੇ ਨਾਲ ਗੱਲ ਕਰ, ਦੱਸ। ਹਾਂ, ਕੀ ਗੱਲ?
ਕਿੱਥੋਂ ਦੀ ਪਈ?
ਪਹੀ ਆ ਜਾਂਦੀ ਇੱਥੋਂ ਹੈ।
ਹਾਂ, ਜਾਂਦੀ ਹੈ, ਹਾਂ ਜਾਂਦੀ, ਆਉਂਦੀ ਆਉਂਦੀ ਇੱਥੋਂ ਜਾਂਦੀ, ਇੱਥੋਂ ਜਾਂਦੀ ਹੈ ਬਈ, ਜਾਂਦੀ ਹੈ ਬਈ, ਜਾਂਦੀ
ਹਾਂ, ਇੱਥੋਂ ਆਉਂਦੀ ਇੱਥੇ ਚਾਰ ਫੁੱਟ ਰੋਕੀ ਨਾ ਤੂੰ? ਹਾਂ,
ਠੀਕ ਆ।
ਹੈ।
ਰੋਕੀ ਤਾਂ ਤੈਂ
ਕਿਹਨੇ ਮੈਂ ਰੋਕੀ? ਮੇਰਾ ਆ ਰੋਕੀ ਹੈ ਬਈ, ਵੀ ਮੇਰਾ ਗੱਲ ਸੁਣ, ਇੱਥੇ ਵੜ ਗਈ।
ਆਹ ਜੋ ਚਾਰ ਫੁੱਟ ਆ ਪੈਸੇ ਪੇ ਰੋਕੀ ਤਾਂ ਹੈ।
ਕਿਹੜੀ ਰੋਕ ਬਈ? ਉਧਰ ਚੱਲ
ਨਹੀਂ ਨਹੀਂ
ਪਰ ਨਹੀਂ, ਇਹ ਚੀਜ਼ ਨਹੀਂ ਕਰਨੀ ਵੀਰ।
ਬਈ, ਤੂੰ ਉਹ ਲੰਘ ਜਾਂਦੇ ਬਈ, ਤੂੰ ਉੱਧਰ ਨਾ ਨਾ ਮੇਰੇ ਥਾਂ ਤੂੰ ਉੱਧਰ ਲੰਘ।
ਉਹ ਲੈ, ਇਹ ਨਾ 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 ਇਹ ਚੀਜ਼ ਨਾ, ਉਹ ਇਹ ਚੀਜ਼ ਗੱਲ ਨਹੀਂ ਕਰਨੀ।
ਹਾਂ, ਮੇਰਾ ਮੇਰੀ ਬੇਨਤੀ,
ਹਾਂ,
ਹਾਂ, ਇਹ ਗੱਲ ਨਹੀਂ ਕਰਨੀ, ਗੱਲ ਸਭੈਕੀ ਜਿਹੜੀ ਕਰੋ।
ਮੇਰਾ ਮੈਂ ਦੇਖ
ਨਹੀਂ, ਗੱਲ ਸੁਣ,
ਇਹ ਐਂ ਐਂ ਕੁਛ ਨਹੀਂ ਨਿਕਲ ਨਿਬੜਦਾ। ਕਿਉਂ ਜੀ?
ਤੂੰ ਸਾਡੇ ਮੇਰੇ ਥਾਂ ਦੀ ਕਿਵੇਂ ਲੰਘ ਜਾਣਾ?
ਮੇਰੀ ਗੱਲ ਤਾਂ ਸੁਣ,
ਤੂੰ ਆਹ ਲੰਘ, ਉੱਧਰ ਲੰਘ ਜਾ, ਆਪਾਂ
ਉਹ
ਤੂੰ ਮੇਰੀ ਗੱਲ ਤਾਂ ਸੁਣ।
ਨੂੰ।
ਮੈਂ ਮੈਂ ਤੇਰਾ ਭਰਾ ਕਿਸਾਨ ਜਥੇਬੰਦੀ ਦਾ ਆਗੂ ਆ।
ਗੱਲ ਸੁਣ ਅੰਕਲ, ਕੋਈ ਨਾ।
ਕੀ ਮਸਲਾ ਤੇਰੇ ਮੈਂ ਤਾਂ ਆਹ
ਹਾਂਜੀ, ਆਹ ਪਹੀ ਜਾਂਦੀ ਹੈ ਜੀ, ਸਰਕਾਰੀ ਹੈਗੀ। ਪੱਕੇ ਖਾਲ ਦੇ ਉਰਲੇ ਪਾਸੇ ਨਕਸ਼ਾ ਬਣਿਆ ਹੋਇਆ, ਪੱਕੇ ਖਾਲ ਤੱਕ ਪਹੀ ਜਾਂਦੀ ਹੈ।
ਪੱਕਾ ਖਾਲ ਕਿੱਥੇ?
ਆਹ ਪੱਕਾ ਖਾਲ ਜੇ ਤੂੰ ਦੇਖੇ।
ਅੱਛਾ ਅੱਛਾ, ਉਹ ਖਾਲ ਆ।
ਹਾਂ, ਉੱਥੋਂ ਆਪਣੇ ਮੇਰੇ ਵਾਹਣ ਚੋਂ ਆਹ ਕਿੱਲੇ ਆ ਜੀ, ਆਹ ਬਾਈ ਦੇ ਘਰਾਂ ਚ ਵੜਦੀ ਆ।
ਹਾਂ, ਉਹ ਪੱਕਾ ਉਹ
ਜਿਹੜਾ ਘਰ ਨਹੀਂ ਪਿਆ ਵਾ,
ਇਹ
ਇਹ ਚ ਵੜ।
ਇਹ ਚ ਵੜ ਗਈ।
ਨਵੇਂ ਆਏ।
ਉੱਥੋਂ ਜਾਂਦੀ ਸਿੱਧੀ ਪਹੀ ਪੱਕੇ ਖਾਲ ਨਾਲ ਜਾਂਦੀ ਹੈ।
ਠੀਕ ਆ।
ਹਾਂ, ਇਹਨਾਂ ਨੇ ਛੱਡਤੀ ਮੂਰ ਦੀ, ਇਹਨਾਂ ਨੇ
ਜਿਹੜੀ ਆਹ ਛੱਡੀ ਇਹਨਾਂ ਨੇ, ਉਹ ਪਿੱਛੇ ਦੀ ਜਾਂਦੀ ਸੀਗੀ। ਇਹਨਾਂ ਨੇ ਰਜਾਮੰਦੀ ਨੇ ਇੱਧਰ ਹੀ ਛੱਡਤੀ। ਜਿਹਨੂੰ
ਉਹ ਆਹ
ਪਿੱਛੇ
ਲੱਗੀ ਆ, ਜਿਹੜੇ ਘਰਾਂ
ਛੱਡਤੀ ਇਹਨਾਂ ਨੇ।
ਉਹਨਾਂ ਨੇ ਪਿੱਛੇ, ਹਾਂ, ਉਹਨਾਂ ਘਰਾਂ ਲੱਗੀ,
ਨੂੰ ਲੱਗੀ ਆ, ਇਹਨਾਂ ਨੂੰ ਤਾਂ ਲੱਗੀ ਨਹੀਂ, ਜਿਹੜੇ ਆ ਫਿਰਦੇ ਆ।
ਅੱਛਾ, ਜਿਹੜੀ ਉਹਨੇ ਮੰਨ ਲਾ ਵੀ ਉੱਥੋਂ ਕਰ ਲਈ, ਉਹਨੇ ਆਹ ਛੱਡਤੀ।
ਉਹ ਉਹਨੇ ਆਹ ਛੱਡਤੀ।
ਠੀਕ ਆ। ਤੇ ਜਿਹੜੀ ਆਹ
ਹਾਂ, ਤੇ ਜਿਹੜੀ ਉਹ ਆਪਣਾ ਜਿਹੜਾ ਵਾਹਣ ਪਿੱਛੇ ਭਾਲਦੇ ਆ, ਉਹਨੂੰ ਸੜਕ ਤੇ ਲੱਗ ਗਿਆ ਵਾਹਣ, ਚੌਵੀ ਕਿੱਲੇ ਵਾਹਣ ਹੈ।
ਹਾਂ ਉਹਦੀ ਉਧਰ ਆ ਪਈ।
ਪਹੀ ਜੋ ਸੜਕ ਦੀ ਲੱਗ ਗਿਆ, ਕਿਸੇ ਪਾਸੇ ਪਹੀ ਬੋਲਦੀ ਨਹੀਂ ਕਿਸੇ
ਨਿ ਕੱਢਣੀ ਪਊ ਉਹਦਾ ਜੀ।
ਠੀਕ ਆ। ਤੇ ਆਹ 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 ਨਕਸ਼ੇ ਚ ਕਹਿੰਦੇ
ਪਾਸੇ, ਜੋ ਵਾਹਣ ਹੀ ਸੜਕ ਤੇ ਲੱਗ ਗਿਆ। ਇਹ ਨਕਸ਼ੇ ਜਿੱਥੋਂ ਪੱਕੇ ਖਾਲ ਤੱਕ ਹੈਗੀ ਹੈ, ਹੈਗੀ ਹੈ, ਚੱਲਦੀ।
ਹੈਗੀ ਆ, ਫਿਰ ਇਹ ਚੱਲਦੀ ਕਾਹਤੋਂ ਨਹੀਂ?
ਫਿਰ ਇਹਨਾਂ ਨੇ ਗਾਹਾਂ ਮੂਹਰੇ ਛੱਡਤੀ, ਇਹਨਾਂ ਨੇ ਮੂਹਰੇ ਰੋਕਤੀ।
ਆਹ ਅੱਗੇ ਦੀ ਛੱਡਤੀ ਜੀ।
ਆਹ ਘਰ ਵਾਲੇ ਨੇ ਇੱਧਰ ਛੱਡਤੀ।
ਜਿਨ੍ਹਾਂ ਨੂੰ ਲੱਗੀ ਉਹਨਾਂ ਨੂੰ ਛੱਡਤੀ ਇਹਨਾਂ ਨੇ।
ਜਿਨ੍ਹਾਂ ਨੂੰ ਲੱਗੀ ਆ, ਆਹ ਘਰ ਪੈ ਗਏ ਇੱਥੇ ਨੌ ਕਿੱਲੇ ਵਾਹਣ ਆ ਇਹ ਪੱਕੇ ਖਾਲ ਤੋਰਾ ਉਰਾ ਨੌ ਕਿੱਲਾ ਕਿੱਲਾ ਥੱਲੇ ਪਿਆ, ਤੇ ਪੱਕੇ ਖਾਲ ਦੇ ਨਾਲ ਦੀ ਪਹੀ ਛੱਡਣ ਕਰਕੇ ਉਹਨਾਂ ਨੇ ਆਹ ਛੱਡਤੀ। ਜਿੰਨਾ ਚ ਘਰ ਆ ਗਏ ਸੀ ਨੌ ਕਿੱਲਿਆਂ 'ਚ, ਤੇ ਨਾਲੇ ਪਰੇ ਵਾਹਣ ਜਾਂਦਾ ਜਿਹੜਾ ਉਹਨੂੰ ਸਾਈਡ।
ਠੀਕ ਆ ਵੀ ਜਾਣੀ ਆਹ ਜਿਹੜੀ ਤੁਸੀਂ ਆਪਦੇ ਕਬਜ਼ੇ 'ਚ ਲੈ ਲਈ।
ਇਹ ਤਾਂ ਕਬਜ਼ੇ ਕੋਈ ਲੈਣੀ, ਮੈਂ ਛੱਡੀ ਬੈਠਾ, ਆਪਾਂ ਤਾਂ ਕਬਜ਼ਾ ਕੋਈ ਲਿਆ ਨਹੀਂ।
ਆਹ ਨਹੀਂ ਇਹਦੇ ਕਬਜ਼ੇ 'ਚ ਕਿੱਥੇ
ਮੈਂ ਪੱਕੇ ਖਾਲ ਤੋਂ ਨਾ ਰੰਗ ਜੋ ਫਿਰ ਤਾਂ
ਨਹੀਂ, ਆਹ ਬਣਦੀ ਆ ਰਾਹ ਇੱਕ ਤਰ੍ਹਾਂ।
ਇਹ ਜਦੋਂ
ਬੰਦ ਹੋਣੀ ਹੈ। ਜੋ
ਉਹ ਦ- ਆ ਜਿਵੇਂ ਨਹੀਂ ਨਹੀਂ ਜਿਵੇਂ ਉਹਨਾਂ ਦਰਖਤ ਦਰੁਖਤ ਲਾਏ ਆ
ਜਿਹਨੂੰ ਲੱਗੀ ਸੀ ਉਹਨੂੰ ਇੱਧਰ ਛੱਡਤੀ ਨਾ ਉਹਨਾਂ ਨੇ, ਆਪ ਹੀ ਬੰਦ ਹੋ ਗਿਆ ਤਾਂ।
ਹੂੰ
ਪ੍ਰਧਾਨ ਜੀ, ਉਹ ਤਾਂ
ਜਿਹਨੂੰ ਲੱ- ਲੱਗੀ ਸੀ ਉਹਨੂੰ ਛੱਡਤੀ ਅਗਲੇ ਨੇ ਕਹਾ,
ਉਹ ਤੂੰ ਪੁੱਛ ਮਾੜਾ ਮੋਟਾ।
ਆਹੋ, ਮੈਂ ਮੈਂ ਕਿਹਾ ਜਿਵੇਂ ਪਈ ਦੇ ਉੱਤੇ ਦਰਖਤ ਲਾਏ ਪਏ ਆ, ਇਹਦੇ ਪਰ ਲੰਘਣ
ਆਪਣੀ ਛੱਡੀ ਪਈ ਹੈ, ਪੱਕੇ ਖਾਲ ਤੇ ਛੱਡੀ ਪਈ ਹੈ।
ਹਾਂ, ਮੰਨ ਲਾ ਬਾਈ ਜੇ ਇਹ ਪਹੀ ਆ ਗਈ ਸਰਕਾਰੀ,
ਦੇਣੇ ਤੁਸੀਂ।
ਜੇ ਸਰਕਾਰੀ ਆਉਂਦੀ ਹੈ ਪੱਕੇ ਖਾਲ ਦੇ ਨਾਲ ਛੱਡਦਾ ਅਗਲਾ ਗਾਹਾਂ ਮੂਹਰੇ ਲੰਘ ਕੇ, ਜਿਹਨੂੰ ਲੱਗੀ ਹੈਗੀ ਉਹਨੂੰ ਛੱਡਣ ਨੂੰ ਤਿਆਰ ਆ, ਛੱਡਾਂਗੇ
ਹੂੰ ਵੀ ਜਿਹਨੂੰ ਲੱਗਦੀ ਆ,
ਜਿਹਨੂੰ ਲੱਗੀ ਆ
ਜਿਹਨੂੰ ਲੱਗੀ ਹੈ, ਜਿਹੜੇ ਖੇਤ ਨੂੰ ਜਾਂਦੀ ਹੈ।
ਜਿਨ੍ਹਾਂ ਦੀ ਖੇਤ ਨੂੰ ਲੱਗਦੀ ਆ।
ਹਾਂ, ਖੇਤ ਗਾਹਾਂ ਜਾਂਦੇ ਜਿਹਨੂੰ, ਜੇ ਉਹਨਾਂ ਨੇ ਆਹ ਆਹ ਬਦਲ ਕੇ ਪਈ
ਕਿਹਦਾ ਖੇਤ ਆ? ਇਹਨਾਂ ਦੇ ਵੀ ਇਹਨਾਂ ਦੇ ਵੀ ਸਾਹਮਣੇ ਖੇਤ ਆ।
ਇਹਨਾਂ ਇਹ ਤਾਂ ਵੀਰੇ ਉੱਧਰ ਸੜਕ ਨਾਲ ਲੱਗ ਗਿਆ ਵਾਹਣ।
ਆਹ ਉਹਨਾਂ ਲੱਗੀ ਨਹੀਂ, ਉਹ ਚੌਵੀ ਕਿੱਲੇ ਵਾਹਣ ਸਟੈਡੀ ਦਾ ਵਾਹਣ ਸੜਕ ਨਾਲ ਲੱਗ ਗਿਆ।
ਨਹੀਂ ਨਹੀਂ, ਗੱਲ ਐ ਨਹੀਂ ਬਾਈ, ਮੈਨੂੰ ਇੱਕ ਬਾਈ ਹੁਣ ਆਪਾਂ ਚੱਲ ਵੈਸੇ ਗੱਲ ਕਰਦੇ ਆ ਵੀ ਚੱਲ ਜੇ ਉਹ ਵੀ ਲੱਗਦੀ ਆ, ਜੇ ਨਕਸ਼ੇ 'ਚ ਸਰਕਾਰੀ ਬੋਲਦੀ ਆ, ਤਾਂ ਫਿਰ ਇਹ ਵੀ ਇੱਕ ਇੱਥੋਂ ਦੀ ਵੀ ਤਾਂ ਲੰਘ ਸਕਦੇ ਕਿ ਨਹੀਂ?
ਹਾਂ ਹਾਂ, ਕੌਣ ਇੱਥੋਂ ਮੈਂ ਗਾਹਾਂ ਨਹੀਂ ਨਾ, ਜਿੱਥੇ ਆਪਣਾ ਕੋਠਾ ਬਣ ਗਿਆ ਉਦੋਂ ਗਾਹਾਂ
ਹਾਂ,
ਉਹ ਕੋਠਾ ਇੱਧਰਲਾ ਤੁਸੀਂ ਬਣਾਇਆ ਉਹ?
ਸਿੱਧੀ ਨਹੀਂ ਹੈਗੀ, ਪਾਰ ਨੇ ਉਹ ਆਪਣਾ ਕੋਠਾ
ਆ ਅੱਛਾ ਅੱਛਾ ਅੱਛਾ
ਆਏ ਉੱਥੋਂ ਦੀ ਕਹਿੰਦੇ ਇਹਦਾ ਗਾਹਾਂ।
ਉੱਥੇ ਤੱਕ ਹੈਗੀ ਹੈ, ਪੱਕੇ ਖਾਲ ਤੱਕ ਹੈਗੀ ਹੈ।
ਅੱਛਾ।
ਮੈਂ ਕਦੋਂ ਕਹਿੰਦਾ ਵੀ ਨਹੀਂ ਹੈ ਨਹੀਂ
ਠੀਕ ਆ।
ਮਾੜੀ ਜਿਹੀ ਕੰਧ ਵੀ ਕੱਢੀ ਵੀ ਮਾੜੀ ਜਿਹੀ ਇਹਦਾ ਕਮਰੇ ਜਿਹੇ ਦਾ।
ਪੱਕੇ ਖਾਲ ਦਾ ਨਕਸ਼ਾ ਨਕਸ਼ਾ ਵੀ ਦਿਖਾ ਦਿੰਦੇ ਬਾਈ, ਨਕਸ਼ੇ ਦੇ
ਆਹੋ,
ਉਹ ਉਹਦਾ ਕੋਈ ਗੱਲ ਨੀ।
ਚਲ
ਉਹ ਤਾਂ ਸਿੱਧੀ ਊਂ ਨਹੀਂ ਕੱਢੀ, ਉਹ ਥੋੜ੍ਹੀ ਐਂ ਕਰਤੀ, ਸਿੱਧੀ ਕੱਢਣੀ ਸੀ ਐਂ ਕਰ।
ਅੱਛਾ, ਉਹ ਉਹ ਜਿਹੜੇ ਮਤਲਬ ਪੱਕੀ ਉਹ ਇੱਧਰ ਦੀ ਕਰਤੀ।
ਪੱਕੇ ਖਾਲ ਤੱਕ ਉਹਨਾਂ ਨੇ ਛੱਡਤੀ ਇੱਧਰ ਨੇ, ਦੂਜੇ ਇਹਨਾਂ ਨੇ ਛੱਡੀ ਹੈ ਗਾਹਾਂ ਵਾਲੇ ਨੇ, ਆਪਾਂ ਤਾਂ ਜਿੱਥੋਂ ਹੈਗੀ ਆ, ਆਪੇ ਛੱਡੀ ਪਈ ਹੈ।
ਹੈਲੋ, ਹਾਂ ਹਾਂ, ਮੈਂ ਨਹੀਂ ਨਹੀਂ ਮੈਂ ਉੱਥੇ ਗੱਲ ਕਰੀ ਜਾਂਦਾ, ਮੈਂ ਰੁਕ ਕੇ ਲਾਉਣਾ ਹੈਗਾ। ਅੱਛਾ, ਹਾਂ ਮਸਲਾ ਹੈ।
ਇੱਥੋਂ ਪੱਕੇ ਖਾਲ ਤੱਕ ਹੀ ਜਾਂਦੀ ਹੈ, ਗਾਹਾਂ ਵਾਲੇ ਖੇਤਾਂ ਨੂੰ ਜਾਂਦੀ ਹੈ। ਉਹਨਾਂ ਨੇ ਛੱਡਤੀ ਆ ਇੱਧਰ ਹੀ ਮੂਰਤੀ ਇਹਨਾਂ ਨੇ, ਉੱਥੋਂ ਰੋਕ ਲਈ ਇਹਨਾਂ ਨੇ ਘਰ ਪਾ ਲਿਆ। ਤੇ ਜਿਹੜਾ ਇਹ ਵਾਹਣ ਇਹਨਾਂ ਚੌਵੀ ਕਿੱਲੇ ਵਾਹਣ ਹੈ, ਉਹਨੂੰ ਲਾ ਕੇ ਸੜਕ ਤੇ ਲਾ ਗਿਆ ਦੋ ਕਿੱਲੇ ਵਾਹੀ।
ਚੱਲ ਕੋਈ ਨਾ, ਮੈਂ ਆਪਾਂ ਨਾ ਇੱਕ ਅੱਧੇ ਦਿਨ ਚ ਅਸੀਂ ਆਵਾਂਗੇ, ਆਪਾਂ ਬਹਿ ਕੇ ਗੱਲ ਕਰਦੇ ਹਾਂ, ਠੀਕ ਹੈ?
ਕੋਈ ਨਹੀਂ, ਆ ਜਦੋਂ ਮਰਜ਼ੀ, ਜਦੋਂ ਮਰਜ਼ੀ ਆ ਜਾਓ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ ਜਾਓ। ਨੰਬਰ ਲੈ ਕੇ ਨਾਲ ਨੰਬਰ ਲੈ ਜਾ।
ਠੀਕ ਹੈ ਠੀਕ। ਨਹੀਂ ਨਹੀਂ, ਕੋਈ ਗੱਲ ਨਹੀਂ।
ਚੱਲੀਏ ਬਾਈ।
ਚਲੋ ਜੀ।
ਹੈਂ
ਜੇ ਮੈਨੂੰ ਲੱਗਦਾ ਮੀਂਹ ਪਿਆ ਕਣਕਾਂ ਜਾਣਗੀਆਂ।
ਚਲੋ।
ਹੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਹਾਂ ਪਿੰਡ ਦਿੱਖ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਸੋ ਮਜ਼ਦੂਰ ਪਰਿਵਾਰ ਆ, ਮਜ਼੍ਹਬੀ ਸਿੱਖ ਪਰਿਵਾਰ ਆ, ਜਿਨ੍ਹਾਂ ਦੇ ਘਰ 'ਚ ਅੱਜ ਅਸੀਂ ਬੈਠੇ ਆ। ਜਿਹੜਾ ਕਾਰਨ ਆ, ਜਿਹੜੀ ਗੱਲਬਾਤ ਆ, ਸ਼ਾਰਟਕਟ ਕਰੂੰਗਾ, ਉਹ ਧਿਆਨ ਨਾਲ ਸੁਣਨੀ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦੇਣਾ, ਕਿਉਂਕਿ ਮਜ਼ਦੂਰਾਂ ਨਾਲ ਸਦੀਆਂ ਤੋਂ ਧੱਕੇਸ਼ਾਹੀ ਹੁੰਦੀ ਆ ਰਹੀ ਆ। ਆ ਦਿਨ ਬ ਦਿਨ ਚੰਦ ਭਾਨ ਹੋ ਗਿਆ, ਦਾਨ ਸਿੰਘ ਵਾਲਾ ਹੋ ਗਿਆ, ਰੋਜ਼ ਮਜ਼ਦੂਰਾਂ ਨਾਲ ਅੱਤਿਆਚਾਰ ਹੁੰਦੇ, ਰੋਜ਼ ਕੁੱਟਮਾਰ ਹੁੰਦੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕੋਈ ਵੀ ਸੁਰੱਖਿਆ ਮਹਿਸੂਸ ਨਹੀਂ ਕਰ ਰਿਹਾ, ਹਰ ਬੰਦਾ ਡਰ ਨਾਲ ਜਿਉ ਰਿਹਾ, ਗੁੰਡਾਗਰਦੀ ਵਧੀ ਹੋਈ ਆ। ਸੋ ਜਿਹੜੀ ਮੇਨ ਗੱਲ ਆ, ਮੈਂ ਜਿਹੜੀ ਗੱਲ ਤੇ ਆਉਣਾ ਕਿ ਆ ਮੇਰੇ ਨਾਲ ਬਾਈ ਬੈਠਾ, ਬਾਈ ਦਾ ਬਾਲੀ ਨਾਂ, ਇਹਦਾ ਖੇਤਾਂ 'ਚ ਘਰ ਆ। ਸੋ ਉੱਥੇ ਦਾ ਘਰ ਖੇਤਾਂ 'ਚ ਆ ਤੇ ਉੱਥੇ ਕੁਛ ਆਪਣੇ ਕਿਸਾਨਾਂ 'ਚੋਂ ਜਿਹੜੇ ਬੰਦੇ ਜ਼ਿਮੀਂਦਾਰ ਭਰਾਵਾਂ ਦੇ ਵੀ ਘਰ ਆ, ਉਹਨਾਂ 'ਚੋਂ ਇੱਕ ਘਰ ਆ ਜਿਹੜਾ ਪਰਿਵਾਰ, ਉਹ ਜਿਹੜੀ ਉੱਥੇ ਨਕਸ਼ੇ ਦੇ ਵਿੱਚ ਸਰਕਾਰੀ ਪਹੀ ਆਉਂਦੀ ਆ, ਉਹ ਪਹੀ ਦੇ ਉੱਤੋਂ ਦੀ ਲੰਘਣ ਨਹੀਂ ਦੇ ਰਿਹਾ ਇਹਨਾਂ ਨੂੰ। ਕਿਸ ਕਿੰਨੇ ਕੁ ਟਾਈਮ ਤੋਂ ਬਾਈ?
ਹੋ ਗਏ ਜੀ ਛੇ ਸੱਤ ਸਾਲ ਜੀ।
ਛੇ ਸੱਤ ਸਾਲ ਤੋਂ ਇਹਨਾਂ ਨੂੰ ਉਹ ਪਹੀ ਦੇ ਵਿੱਚ ਹੀ ਲੰਘਣ ਨਹੀਂ ਦਿੱਤਾ ਜਾ ਰਿਹਾ। ਇਹ ਹੈਂਡੀਕੈਪਟ ਵੀਰ ਆ, ਇਹਨੇ ਮੰਨ ਲਾ ਕਈ ਬੰਦਿਆਂ ਤੱਕ ਪਹੁੰਚ ਕੀਤੀ, ਕਿੰਨੇ ਛੇ ਸਾਲਾਂ ਤੁਸੀਂ ਦੇਖ ਲਓ ਵੀ ਬੰਦਾ ਹੈਂਡੀਕੈਪਟ ਬੰਦਾ ਗਾ, ਇਹਨੇ ਵੀਡੀਓ ਭੇਜੀ ਮੈਨੂੰ, ਜਿਹੜੀ ਕੱਸੀ ਹੁੰਦੀ ਆ ਸਾਂਝੀ ਚੱਲਦੀ, ਉਹਦੇ ਪਾਣੀ ਦੇ ਵਿੱਚ ਦੀ ਇਹ ਪਿੰਡ ਆਉਂਦਾ। ਆਈ ਆ ਨਾ ਬਈ, ਕੋਈ ਝੂਠ ਤਾਂ ਨਹੀਂ?
ਹਾਂਜੀ ਹਾਂਜੀ ਨਹੀਂ ਜੀ, ਠੀਕ ਹੈ ਜੀ।
ਕੱਸੀ 'ਚ ਹੀ ਆਉਣਾ, ਕੱਸੀ 'ਚ ਦੀ ਪਿੰਡ ਆਉਂਦਾ ਇਹ, ਇਹਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ।
ਹੁਣ ਇਹ ਛੇ ਸਾਲ ਪੁਰਾਣੀ ਗੱਲ ਆ, ਇਹ ਵੱਖ-ਵੱਖ ਬੰਦਿਆਂ ਕੋਲ ਵੀ ਗਏ, ਪਿੰਡ ਦੇ ਪੰਚਾਇਤ ਕੋਲ ਵੀ ਗਏ। ਹੁਣ ਪੰਚਾਇਤ ਵੋਟਾਂ ਤੋਂ ਪਹਿਲਾਂ ਇਹ ਕਹਿੰਦੀ ਸੀ ਕਿ ਅਸੀਂ ਇਹ ਮਸਲਾ ਤੁਹਾਡਾ ਹੱਲ ਕਰਾਂਗੇ, ਤਾਂ ਹੁਣ ਜੇ ਉਹਨਾਂ ਨੇ ਕਰਨਾ ਹੁੰਦਾ ਤਾਂ ਹੁਣ ਸਾਨੂੰ ਨਾ ਇੱਥੇ ਆਉਣਾ ਪੈਂਦਾ। ਠੀਕ ਆ। ਦੂਜੀ ਗੱਲ ਵੀ ਨਕਸ਼ੇ ਦੇ ਵਿੱਚ ਸਰਕਾਰੀ ਪਹੀ ਆ, ਇਹ ਕਿਹਦੇ ਕੋਲ ਅਧਿਕਾਰ ਆ, ਕਿਹਦਾ ਕਾਨੂੰਨ ਆ ਜਿਹੜਾ ਇੱਥੇ ਮੰਨ ਲਾ ਕਿਸੇ ਨੂੰ ਲੰਘਣ ਨਹੀਂ ਦੇ ਰਿਹਾ? ਇਹ ਤਾਂ ਸ਼ਰੇਆਮ ਗੁੰਡਾਗਰਦੀ ਆ, ਸ਼ਰੇਆਮ ਧੱਕੇਸ਼ਾਹੀ ਆ। ਸੋ ਜੋ ਬੰਦਾ ਉਹ ਜਿਹੜਾ ਲੰਘਣ ਨਹੀਂ ਦੇ ਰਿਹਾ, ਜੋ ਮੈਨੂੰ ਜਾਣਕਾਰੀ 'ਚ ਪਤਾ ਲੱਗਿਆ, ਉਹ ਇੱਥੋਂ ਦੇ ਐਮ ਐਲ ਏ ਮੈਸਰਖਾਨੇ ਦਾ ਜਿਹੜਾ ਐਮ ਐਲ ਏ ਇੱਥੋਂ ਦਾ, ਉਹਦਾ ਖਾਸ ਬੰਦਾ। ਠੀਕ ਹੈ ਨਾ। ਜਦੋਂ ਕਿਸੇ ਨੂੰ ਜਦੋਂ ਕਿਸੇ ਦੇ ਪਿੱਛੇ ਕੋਈ ਪਾਵਰ ਕੰਮ ਕਰਦੀ ਹੋਵੇ ਜਾਂ ਕੋਈ ਐਮ ਐਲ ਏ ਜਾਂ ਕੋਈ ਪ੍ਰਸ਼ਾਸਨ ਕੁਛ ਵੀ ਹੋਵੇ, ਤਾਂ ਬੰਦਾ ਉਦੋਂ ਹੀ ਇਹੋ ਜਿਹੇ ਕਦਮ ਕਰਦਾ ਹੁੰਦਾ। ਹੁਣ ਇੱਕ ਮੰਨ ਲਓ ਸਾਂਝੀ ਪਹੀ ਆ, ਜੇ ਤਾਂ ਉਹਦੀ ਨਿੱਜੀ ਪਹੀ ਹੋਵੇ ਤਾਂ ਆਪਾਂ ਉਹਨੂੰ ਕਹਿ ਦਈਏ ਵੀ ਯਾਰ ਠੀਕ ਉਹਦੀ ਮਰਜ਼ੀ ਆ, ਪਰ ਇੱਕ ਸਾਂਝੀ ਪਹੀ ਦੇ ਵਿੱਚ ਤਾਂ ਕੋਈ ਰੋਕ ਨਹੀਂ ਸਕਦਾ। ਸੋ ਇਹ ਛੇ ਸਾਲ ਤੋਂ ਵਿਚਾਰਾ ਮੰਨ ਲਓ ਭਟਕ ਰਿਹਾ। ਇੱਕ ਹੋਰ ਗੱਲ ਆ ਗਈ, ਐਮ ਐਲ ਏ ਇੱਥੋਂ ਦਾ, ਉਹਦੇ ਕੋਲ ਵੀ ਗੱਲ ਚਲੀ ਗਈ ਵੀ ਪਤਾ ਲੱਗਿਆ ਸੂਤਰਾਂ ਤੋਂ ਵੀ ਐਮ ਐਲ ਏ ਕੋਲ ਗੱਲ ਚਲੀ ਗਈ ਵੀ ਆਪਾਂ ਉਹ ਪਹੀ ਦਾ ਕੀ ਕਰੀਏ, ਕਿਉਂਕਿ ਮੁੱਦਾ ਬਣਿਆ ਹੋਇਆ ਇਹ ਬਹੁਤ ਟਾਈਮ ਦਾ। ਵੀ ਐਮ ਐਲ ਏ ਦਾ ਕਹਿਣਾ ਸੀ ਕਿ ਨਾ ਯਾਰ ਤੁਸੀਂ ਛੱਡੋ ਪਹੀ ਪੁਹੀ ਦਾ ਬਾਹਲਾ ਨਾ ਧਿਆਨ ਦਿਓ, ਇਹਨੂੰ ਨਾ ਛੇੜ ਦਿਓ ਕਿਤੇ, ਇਹੋ ਜਿਹੇ ਬੰਦੇ ਨੂੰ, ਆਪੇ ਚੱਲੀ ਜਾਊਗਾ। ਇਹ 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 ਬੰਦੇ ਐਮ ਐਲ ਏ ਦਾ ਕਹਿਣਾ ਜਿਹੜਾ ਅਸੀਂ ਚੁਣ ਕੇ ਭੇਜਿਆ ਵੀ ਸਾਡੀ ਸੰਸਦ ਦੇ ਵਿੱਚ ਜਾ ਕੇ ਸਾਡੇ ਇਲਾਕੇ ਦੀ, ਸਾਡੇ ਲੋਕਾਂ ਦੇ ਹੱਕਾਂ ਦੀ ਆਵਾਜ਼ ਚੱਕੂਗਾ, ਤਾਂ ਉਹ ਇਹੋ ਜਿਹਾ ਕੁਛ ਕਰ ਰਿਹਾ। ਤਾਂ ਤੁਹਾਨੂੰ ਲੱਗਦਾ ਵੀ ਜਿਹੜੇ ਐਮ ਐਲ ਏ ਅਸੀਂ ਜਿਹੜੇ ਬਦਲਾਅ ਜਿਹੜਾ ਅਸੀਂ ਚਾਵਾਂ ਨਾਲ ਚੁਣਿਆ, ਉਹ ਇਹ ਇਹ ਕੰਮਾਂ ਲਈ ਹੋਊਗਾ? ਦੂਜੀ ਗੱਲ ਮੈਂ ਇੱਕ ਦੋ ਮਿੰਟਾਂ ਵਾਸਤੇ ਕਹਿਣਾ ਵੀਰ ਨੂੰ ਵੀ ਜਿਹੜੀ ਮੇਨ ਮੇਨ ਗੱਲ ਆ, ਉਹ ਜਿਹੜਾ ਬੰਦਾ ਮੇਨ ਆ ਬਾਲੀ ਬਾਈ, ਤੂੰ ਮੇਨ ਮੇਨ ਜਿਹੜੀ ਗੱਲ ਆ ਆਪਦੇ ਮੂੰਹ ਨਾਲ ਦੱਸ।
ਬਾਈ ਜੀ, ਉੱਥੇ ਇੱਕ ਸਰਕਾਰੀ ਪਹੀ ਹੈ ਜੀ, ਜਿਹੜੀ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਸੀ, ਨਕਸ਼ੇ ਦੇ ਵਿੱਚ ਚੱਲੀ ਜਾਂਦੀ ਹੈ। ਉਹ ਭੋਲਾ ਸਿੰਘ ਜੋ ਕਿ ਝਾੜੂ ਆਮ ਆਦਮੀ ਪਾਰਟੀ ਦਾ ਵਰਕਰ ਆ ਪੂਰਾ ਜੀ, ਉਹ ਦਰਖਤ ਲਾਈ ਬੈਠਾ, ਧੱਕੇ ਨਾਲ ਦੱਬੀ ਬੈਠਾ ਜੀ, ਸਾਨੂੰ ਲੰਘਣ ਨਹੀਂ ਦੇ ਰਿਹਾ ਜੀ। ਸਾਡੀ ਬੇਨਤੀ ਸਰਕਾਰ ਨੂੰ ਇਹੀ ਸੀਗੀ ਵੀ ਬੇ- ਸਾਡੀ ਬੇਨਤੀ ਮੰਨੀ ਜਾਵੇ, ਪਰ ਉਹ ਜੀ ਮੰਨ ਹੀ ਨਹੀਂ ਰਹੇ ਜੀ।
ਅੱਛਾ, ਜਿਹੜੀ ਪਹੀ ਆ ਉਹਦੇ ਉਹਦੇ ਤੇ ਦਰਖਤ ਲਾਈ ਬੈਠਾ, ਅੱਧੀ ਪਹੀ ਛੱਡੀ ਬੈਠਾ, ਅੱਧੀ ਦਰਖਤ ਲਾਈ ਬੈਠਾ, ਪਾਸੇ ਪਾਸੇ ਹੀ ਲੰਘਦਾ।
ਹਾਂਜੀ ਹਾਂਜੀ, ਦਰਖਤ ਲਾਈ ਬੈਠਾ, ਵਿਚਾਲੇ ਜਮ੍ਹਾਂ ਦਰਖਤ ਲਾਏ ਪਏ ਆ ਜੀ। ਉਹਨੂੰ ਤਾਂ ਲੰਘਾ ਤਾਂ ਅੱਡਾ ਜੀ ਉਹਦੇ ਪਾਸੇ ਨੂੰ।
ਉਹ ਅੱਡ ਆ ਤੇ ਦਰਖਤ ਜਿਹਤੇ ਦਰਖਤ ਲਾਏ ਉਹ ਅੱਡ ਆ।
ਹਾਂਜੀ। ਹਾਂ, ਉਹ ਅੱਡਾ ਜੀ।
ਠੀਕ ਆ। ਵੀ ਜਿਹੜੀ ਸਰਕਾਰੀ ਪਹੀ ਆ ਉਹਦੇ ਤੇ ਦਰਖਤ ਲਾਈ ਬੈਠਾ, ਚਲੋ ਦਰਖਤ ਲਾਉਣਾ ਚੰਗੀ ਗੱਲ ਆ, ਪਰ ਜਿੱਥੋਂ ਦੀ ਰਸਤਾ ਰੋਕਣਾ ਕਿਸੇ ਦਾ ਉਹ ਤਾਂ ਵੈਸੇ ਹੀ ਮਾੜੀ ਗੱਲ ਹੁੰਦੀ ਆ। ਸੋ ਇਸ ਲਈ ਆ ਮੇਰੇ ਨਾਲ ਪਿੰਡ ਵਾਸੀ ਘਰਾਂ ਦੇ ਬੰਦੇ ਬੈਠੇ ਨੇ, ਅਸੀਂ ਮੌਕੇ ਤੇ ਮੰਨ ਲਓ ਮੀਟਿੰਗ ਰੱਖੀ ਆ। ਸੋ ਜਿਹੜਾ ਮੈਂ ਇੱਕ ਇੱਥੋਂ ਸੁਨੇਹਾ ਦੇਣਾ ਚਾਹੁੰਦਾ, ਕਿ ਇੱਥੋਂ ਦੇ ਪ੍ਰਸ਼ਾਸਨ ਨੂੰ ਤੇ ਇੱਥੋਂ ਦੇ ਐਮ ਐਲ ਏ ਨੂੰ ਸਾਡੀ ਬੇਨਤੀ ਆ ਕਿ ਬਾਈ ਇਹਦਾ ਮਸਲੇ ਦਾ ਕੋਈ ਹੱਲ ਕਰੋ ਜਿੰਨਾ ਜਲਦੀ ਹੋ ਸਕਦਾ, ਕਿਉਂਕਿ ਇਹ ਕੋਈ ਆਇਆ ਤਾਂ ਹੈ ਨਹੀਂ ਵੀ ਤੁਹਾਤੋਂ ਕੁਛ ਅਸੀਂ ਮੰਗਿਆ ਗਾ ਜਾਂ ਤੁਸੀਂ ਤੁਹਾਤੋਂ ਕੋਈ ਅਸੀਂ ਮੰਨ ਲਓ ਕੋਈ ਵੱਡੀ ਡਿਮਾਂਡ ਕੀਤੀ ਆ। ਸੋਥੋਂ ਅਸੀਂ ਜਿਹੜਾ ਬਣਦਾ ਹੱਕ ਆ, ਸਰਕਾਰੀ ਨਕਸ਼ੇ ਦੇ ਵਿੱਚ ਬੋਲਦੀ ਪਈ ਆ, ਉੱਥੋਂ ਦੀ ਲੰਘਣ ਦਾ ਮਸਲਾ ਜੇ ਉੱਥੋਂ ਦੀ ਲੰਘਣ ਹੀ ਨਹੀਂ ਦਿੱਤਾ ਜਾ ਰਿਹਾ। ਪਹਿਲੀ ਬੇਨਤੀ ਤਾਂ ਅਸੀਂ ਐਮ ਐਲ ਏ ਸਾਹਿਬ ਦੇ ਧਿਆਨ 'ਚ ਇਹ ਵੀਡੀਓ ਆ ਜਿਹੜੀ ਮੈਸਰਖਾਨਾ ਜਿਹੜਾ ਐਮ ਐਲ ਏ ਇੱਥੋਂ ਦਾ, ਮੌੜ ਮੌੜ ਮੰਡੀ ਲੱਗਦਾ, ਮੌੜ ਮੰਡੀ ਤੋਂ ਨਾ, ਮੌੜ ਹਲਕਾ ਮੌੜ ਮੰਡੀ ਤੋਂ ਜਿਹੜਾ ਐਮ ਐਲ ਏ ਆ, ਅਸੀਂ ਸੁਖਬੀਰ ਮੈਸਰਖਾਨੇ ਨੂੰ ਬੇਨਤੀ ਕਰਦੇ ਆ, ਸਾਰੇ ਬੰਦੇ ਵੀਡੀਓ ਉਹਦੇ ਤੱਕ ਪਹੁੰਚਦੀ ਕਰ ਦਿਓ ਕਿ ਬਾਈ ਸਾਹਿਬ ਐਮ ਐਲ ਏ ਸਾਹਿਬ, ਇਹ ਮਜ਼ਦੂਰ ਪਰਿਵਾਰ ਆ, ਇਹਨਾਂ ਨਾਲ ਜੋ ਧੱਕੇਸ਼ਾਹੀ ਹੋ ਰਹੀ ਆ ਉਹਦਾ ਇਨਸਾਫ ਦਵਾ, ਇਹਨਾਂ ਨਾਲ ਡਟ ਖੜ੍ਹ ਆ ਕੇ।
ਹਲਕਾ।
ਜਿਹੜਾ ਬੰਦਾ ਤੇਰੀ ਪਾਰਟੀ ਦਾ ਬੰਦਾ, ਤੇਰਾ ਉਹ ਵਰਕਰ ਆ, ਤੂੰ ਉਹਨੂੰ ਸਮਝਾ ਰਿਹਾ, ਜੇ ਕੋਈ ਉੱਨੀ ਇੱਕੀ ਹੁੰਦੀ ਆ ਉਹਦਾ ਦੋਸ਼ੀ ਹੈ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਤੇ ਐਮ ਐਲ ਏ ਹੋਊਗਾ। ਸੋ ਅਸੀਂ ਇੱਥੋਂ ਅੱਜ ਜਿਹੜਾ ਐਲਾਨ ਕਰਦੇ ਆ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀਹ ਤਰੀਕ ਤੋਂ ਬਾਅਦ ਆ ਜਿਹੜਾ ਪਿੰਡ ਦੇ ਵਿੱਚ ਵੱਡਾ ਇਕੱਠ ਰੱਖਾਂਗੇ ਬਾਈ ਤਰੀਕ ਨੂੰ। ਸੋ ਮੈਂ ਸਾਰੀਆਂ ਹੀ ਜਥੇਬੰਦੀਆਂ ਨੂੰ, ਮਜ਼ਦੂਰਾਂ ਦੀਆਂ ਨੂੰ, ਕਿਸਾਨਾਂ ਨੂੰ ਤੇ ਇਨਸਾਫ ਪਸੰਦ ਲੋਕਾਂ ਨੂੰ, ਸਮਾਜ ਸੇਵੀਆਂ ਨੂੰ, ਜਿਹੜਾ ਬੰਦਾ ਸੱਚ ਤੇ ਹੱਕ ਦੇ ਲਈ ਲੜਦਾ, ਉਹਨਾਂ ਸਾਰੇ ਹੀ ਭਰਾਵਾਂ ਨੂੰ ਮੇਰੀ ਅਪੀਲ ਆ ਕਿ ਵੀਹ ਤਰੀਕ ਤੋਂ ਬਾਅਦ ਅਸੀਂ ਸੁਨੇਹਾ ਦੇਵਾਂਗੇ, ਇਸ ਪਿੰਡ ਦੇ ਵਿੱਚ ਇਕੱਠ ਰੱਖਾਂਗੇ, ਫੇਰ ਅਸੀਂ ਉਲੀਕਾਂਗੇ ਵੀ ਐਮ ਐਲ ਏ ਦਾ ਘਿਰਾਓ ਕਰਨਾ ਕਿ ਬੀਡੀਓ ਦਫ਼ਤਰ ਦਾ ਕਰਨਾ। ਸੋ ਇਸ ਕਰਕੇ ਆਪਾਂ ਇੰਨਾ ਕੁ ਸਮਾਂ ਇਹਨਾਂ ਨੂੰ ਦੇ ਚੱਲੇ ਆ ਵੀ ਕੋਈ ਇਹ ਨਾ ਕਵੇ ਵੀ ਇਹ ਯਾਰ ਇਹ ਐਂ ਪਰ ਮੰਨ ਲਓ ਵੀ ਇਹਨਾਂ ਦਾ ਆਹੀ ਕੰਮ ਆ, ਵੀ ਅਸੀਂ ਇਹ ਇੰਨਾ ਕੁ ਸਮਾਂ ਦੇ ਚੱਲੇ ਆ ਵੀ ਹੁਣ ਇਹ ਜਿਹੜਾ ਮਸਲਾ ਅਸੀਂ ਪੂਰੇ ਪੰਜਾਬ ਦੇ ਵਿੱਚ ਉਭਾਰਾਂਗੇ। ਸੋ ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਹੋਰ ਲੋਕਾਂ ਨਾਲ ਧੱਕੇਸ਼ਾਹੀ ਹੁੰਦੀ ਆ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਆਵਾਜ਼ ਬੁਲੰਦ ਕਰੋ, ਕਿਉਂਕਿ ਜਿਹੜੀਆਂ ਕੌਮਾਂ ਆਪਣੀ ਆਵਾਜ਼ ਬੁਲੰਦ ਕਰਦੀਆਂ ਨੇ, ਨਹੀਂ ਕਰਦੀਆਂ ਜਿਹੜੀਆਂ ਕੌਮਾਂ। ਅਸੀਂ ਇੱਥੋਂ ਦੇ ਬਜ਼ੁਰਗਾਂ ਤੋਂ, ਇੱਥੋਂ ਦੀਆਂ ਮਾਵਾਂ ਭੈਣਾਂ ਵੀ ਖੜੀਆਂ, ਉਹਨਾਂ ਤੋਂ ਵੀ ਪੁੱਛਦੇ ਹਾਂ ਕੀ ਗੱਲਬਾਤ ਆ। ਮਾਤਾ, ਕੀ ਹੈ ਮਸਲੇ ਬਾਰੇ ਮਾੜੀ ਜਾਣਕਾਰੀ ਪਾਓ, ਤੁਸੀਂ ਵੀ ਜਾਣਨਾ ਪਾਓ। ਹੂੰ ਅੱਛਾ,
ਉੱਥੇ ਜ਼ਿਮੀਂਦਾਰਾਂ ਦੇ ਸਾਨੂੰ ਕਿਤੇ ਨਹੀਂ ਲੰਘਣ ਦਿੰਦੇ। ਬਹੁਤ ਸਾਲ ਹੋ ਗਏ ਮੈਨੂੰ, ਚਾਲੀ ਸਾਲ ਹੋ ਗਏ ਹੁਣ ਤੇ ਇੱਥੇ ਆਈ ਨੂੰ।
ਪਹਿਲਾਂ ਹੋਰ ਘਰ ਵਿੱਚ ਦੀ ਸੀ ਪਹੀ।
ਉਹ ਮੇਰੇ ਆਈ ਤੋਂ ਪਹੀ ਚਾਲੂ ਸੀ।
ਅੱਛਾ,
ਹਾਂ, ਹੁਣ ਇਹਨਾਂ ਨੇ ਜ਼ਿਮੀਂਦਾਰਾਂ ਨੇ ਮੱਤ ਕੇ ਬੰਦ ਕਰ ਦਿੱਤੀ।
ਕਾਰਨ ਕੀ ਲੱਗਦਾ ਤੁਹਾਨੂੰ ਵੀ ਕਾਹਤੋਂ ਨੀ ਲੰਘਣ ਦਿੰਦੇ?
ਲੰਘਣ ਦਿੰਦੇ ਕਿ ਤੁਹਾਨੂੰ ਪਹੀ ਇੱਥੋਂ ਦੀ ਹੈ ਹੀ ਨਹੀਂ, ਕਿਧਰੇ ਦੀ ਹੋਰ ਦੀ ਆਓ। ਜਦੋਂ ਮੇਰੇ ਹੁੰਦੇ ਦੀ ਪਹੀ ਸੀ, ਹੁਣ ਮੇਰੇ ਸਾਡੇ ਤਾਂ ਕੋਈ ਮਗਰ ਨਹੀਂ ਲੱਗਦਾ।
ਪੂਰੀ ਸਹੀ ਬੰਦੇ ਨਾ।
ਪਹੀ ਤਾਂ ਸਾਡੇ ਆਈਆਂ ਤੋਂ ਸੀ ਬਾਈ, ਇਹ ਤਾਂ ਪਹਿਲਾਂ ਦੀ ਆਈ ਹੈ ਬੁੜੀ, ਪਹੀ ਤਾਂ ਸਾਡੇ ਆਈਆਂ ਤੋਂ ਲੰਘਦੀਆਂ ਸੀ ਅਸੀਂ।
ਤੇ ਪਿੰਡ ਦੇ ਵਿੱਚੋਂ ਹਾਂ ਠੀਕ ਹੈ। ਤੇ ਫਿਰ ਉਦੋਂ ਬਾਅਦ ਤੁਸੀਂ ਕਿਸੇ ਪਿੰਡ ਦੇ ਕਿਸੇ ਬੰਦੇ ਨੇ ਤੁਹਾਡਾ ਸਾਥ
ਹਾਂ
ਬਥੇਰਾ
ਨਹੀਂ ਦਿੱਤਾ?
ਨਾ ਨਾ, ਵੋਟਾਂ ਲੈਣ ਤਾਂ ਆਉਂਦੇ ਨਹੀਂ ਗੇ।
ਮੈਂਬਰ ਬਥੇਰਾ ਵੋਟਾਂ ਵੋਟਾਂ
ਚੁਰੰਜਾ
ਹਾਂ, ਵੋਟਾਂ ਲੈ ਜਾਂਦੇ ਆ ਤੇ ਸਾਡੀ ਕੋਈ ਨਹੀਂ ਸੁਣਦਾ।
ਜਦੋਂ ਵੋਟਾਂ ਲੈਣ ਆਉਂਦੇ ਆ ਉਦੋਂ ਕਹਿੰਦੇ ਬਾਈ ਤੁਹਾਨੂੰ ਪਹੀ ਦਵਾ ਦਾ।
ਜਦੋਂ ਵੋਟਾਂ ਕਿਵੇਂ?
ਜਦੋਂ ਵੋਟਾਂ ਲੈਣ ਆਉਂਦੇ ਆ ਸਰਪੰਚ, ਉਦੋਂ ਕਹਿੰਦੇ ਮਾਈ ਤੁਹਾਨੂੰ ਪਹੀ ਦਵਾ ਦਾਂਗੇ।
ਹਾਂ, ਉਦੋਂ ਕਹਿ ਦਿੰਦੇ ਆ
ਪਹਿਲਾਂ ਤੁਹਾਡਾ
ਮਗਰੋਂ ਵੋਟਾਂ ਲੈ
ਦਵਾ ਦਾਂਗੇ।
ਹੱਲ ਕਰਾਂਗੇ, ਫੇਰ ਵੋਟਾਂ ਲਵਾਂਗੇ।
ਕੇ ਮਗਰੋਂ ਅੰਦਰ ਵੜ ਜਾਂਦੇ, ਕੋਈ ਘਰੇ ਨਹੀਂ।
ਅੱਛਾ, ਪਹਿਲਾਂ
ਮੁੜ ਕੇ ਜਦੋਂ ਮੈਂਬਰ ਸਰਪੰਚ ਬਣ ਜਾਂਦੇ, ਮੁੜ ਕੇ ਕੌਣ ਪੁੱਛਦਾ ਸਾਨੂੰ ਜੀ?
ਸੱਠ ਸਾਲ ਦੀ ਚੱਲਦੀ ਜੀ ਪਈ ਪਹਿਲਾਂ ਇਹ।
ਮੁੜ ਕੇ ਕੋਈ ਸਾਨੂੰ ਪੁੱਛਦਾ ਨਹੀਂ।
ਕੋਈ ਜਿੱਤੇ ਕੋਈ ਹਰੇ, ਅਸੀਂ ਤਾਂ ਵੋਟ ਪਾਉਣੀ ਆ।
ਹਾਂ, ਤੇ ਮੁੜ ਕੇ ਸਾਨੂੰ ਪਹੀ ਨਹੀਂ ਦਿੰਦੇ।
ਜਿੱਤ ਹਾਰ ਤਾਂ ਹੁਣ ਕਰਮਾਂ ਦੀ ਹੈ।
ਆਹ ਦੇਖ ਲਓ ਬਾਈ, ਤੁਹਾਡੇ ਸਾਹਮਣੇ ਆ ਵੀ ਵੋਟਾਂ ਤੋਂ ਪਹਿਲਾਂ ਅਸੀਂ ਕਿੰਨਾ ਪਿੱਟਦੇ ਆ ਤੁਹਾਨੂੰ, ਕਿੰਨਾ ਪਿੱਟਦੇ ਆ ਵੀ ਬਾਈ ਕੋਈ ਬੰਦਾ ਉੱਥੋਂ ਤੱਕ ਹੀ ਹੁੰਦਾ ਜਿੱਥੋਂ ਤੱਕ ਉਹਨੇ ਵੋਟਾਂ ਲੈ ਲਈਆਂ।
ਸਰਪੰਚ ਸਾਹਿਬ ਆਉਂਦੇ ਆ ਰੋਜ਼।
ਆਹ ਸਾਰੀਆਂ ਮਾਵਾਂ ਖੜੀਆਂ, ਮੈਂ ਨਹੀਂ ਕਹਿ ਰਿਹਾ ਕਿ ਵੋਟਾਂ ਤੋਂ ਪਹਿਲਾਂ ਸਰਪੰਚ ਨੇ ਕਿਹਾ ਵੀ ਇਸ ਤੁਹਾਡਾ ਮਸਲਾ ਹੱਲ ਕਰਾਂਗੇ ਤੇ ਹੁਣ।
ਹਾਂ, ਕੋਈ ਨਹੀਂ ਕਰਦਾ।